ये
ਹਾਂਜੀ, ਤਾਂ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ ਕਿ chunni ਤੇ ਆਪਾਂ ਨੇ ਜਿਹੜੀ ਗੁੰਮ ਲੈਸ ਲਾਉਣੀ ਆ, ਉਹਨੂੰ ਆਪਾਂ ਕਿਸ ਤਰ੍ਹਾਂ ਲਗਾ ਸਕਦੇ ਹਾਂਗੇ। chunni ਤੇ ਗੁੰਮ ਲੈਸ ਆਪਾਂ ਜਿਸ ਤਰ੍ਹਾਂ ਕਿ chunni ਦਾ ਸਿੱਧਾ ਪਾਸਾ ਰੱਖਣਾ ਉੱਪਰ, ਲੈਸ ਦਾ ਪੁੱਠਾ ਪਾਸਾ ਉੱਪਰ ਹੋਊਗਾ, ਜਾਣੀ ਕਿ ਸਿੱਧੇ ਪਾਸੇ ਨਾਲ ਲੈਸ ਦਾ ਆਹ ਵਾਲਾ ਜਿਹੜਾ ਸਿੱਧਾ ਪਾਸਾ ਇਹ ਅਟੈਚ ਇਸ ਤਰ੍ਹਾਂ ਹੋਊਗਾ। chunni ਦਾ ਸਿੱਧਾ ਪਾਸਾ ਦਿਸੂਗਾ ਆਪਾਂ ਨੂੰ ਉੱਪਰ ਔਰ ਲੈਸ ਜਿਹੜੀ ਉਹਦਾ ਪੁੱਠਾ ਪਾਸਾ ਆਪਾਂ ਨੂੰ ਉੱਪਰ ਦਿਸੂਗਾ। ਤਾਂ ਸਾਈਡ ਤੋਂ ਕੰਨੀ ਤੇ ਇਸ ਤਰ੍ਹਾਂ ਜਿਹੜੀ ਲੈਸ ਰੱਖਾਂਗੇ, ਮੈਂ ਥੋੜ੍ਹੀ ਜਿਹੀ ਉੱਧਰ ਲਗਾ ਚੁੱਕੀ ਹਾਂ। ਇਸ ਤਰ੍ਹਾਂ ਇੰਨਾ ਕੁ ਇੰਚ, ਸਵਾ ਕੁ ਇੰਚ ਦਾ ਆਪਾਂ ਇੱਥੋਂ ਮਾਰਜਨ ਰੱਖ ਸਕਦੇ ਹਾਂ, ਡੇਢ ਇੰਚ ਦਾ ਵੀ ਤੁਸੀਂ ਰੱਖ ਸਕਦੇ ਹੋਗੇ ਜੇਕਰ ਤੁਹਾਡੇ ਕੋਲ ਦੁਪੱਟਾ ਜ਼ਿਆਦਾ ਚੌੜਾਈ ਵਾਲਾ। ਤਾਂ ਥੋੜ੍ਹੀ ਜਿਹੀ ਆਪਾਂ ਸਾਈਡ ਤੋਂ ਕੰਨੀ ਜੇ ਮੋੜਨੀ ਹੈ ਤਾਂ ਮੋੜ ਸਕਦੇ ਹਾਂ, ਜੇ ਨਹੀਂ ਮੋੜਨੀ ਤਾਂ ਤੁਸੀਂ ਇੱਦਾਂ ਵੀ ਇਹਦੇ ਉੱਪਰ ਜਿੰਨੀ ਕੁ ਲੈਸ ਆਪਾਂ ਨੇ ਦਿਖਾਉਣੀ ਚਾਹੁੰਦੇ ਹਾਂ ਉਨੀ ਕੁ ਲੈਸ ਤੋਂ ਇਸ ਤਰ੍ਹਾਂ ਕੱਪੜੇ ਨੂੰ ਰੱਖ ਕੇ ਆਪਾਂ ਨੇ ਸਿਲਾਈ ਲਗਾਉਣੀ ਆ।
जो हमने साथ में लेके कल लिए
ਸਿਲਾਈ ਲਗਾਉਂਦੇ ਹੋਏ ਜਿਹੜਾ ਬਖਾ ਆਪਣਾ ਥੋੜ੍ਹਾ ਜਿਹਾ ਮੋਟਾ ਰੱਖਣਾ ਆਪਾਂ ਨੇ chunni 'ਤੇ, ਕਿਉਂਕਿ ਕਈ ਵਾਰ ਆਪਾਂ ਨੂੰ ਉਧੇੜਨੀ ਪੈ ਜਾਂਦੀ ਆ ਜਾਂ ਅੱਗੇ ਅਗਲੇ ਨੇ ਉਧੇੜਨੀ ਹੁੰਦੀ ਆ, ਤਾਂ ਉਹਦੇ ਲਈ ਜਿਹੜੀ ਆ ਸੌਖਾ ਹੋ ਜਾਂਦਾ। ਜੇ ਜ਼ਿਆਦਾ ਬਰੀਕ ਵਖਾ ਹੁੰਦਾ ਤਾਂ chunni ਜਿਹੜੀ ਆ ਫਟਣ ਦਾ ਡਰ ਹੁੰਦਾ, ਕਿਉਂਕਿ chunni ਦਾ ਕੱਪੜਾ ਜਿਹੜਾ ਪਤਲਾ ਹੁੰਦਾ ਗਾ। ਇਸ ਤਰੀਕੇ ਨਾਲ ਅਗਰ ਤੋਂ ਆਪਾਂ ਤੋਂ ਦੋਵੇਂ ਚੀਜ਼ਾਂ ਇਕੱਠੀਆਂ ਰੱਖ ਕੇ ਸਿਲਾਈ ਨਹੀਂ ਲੱਗਦੀ ਤਾਂ ਤੁਸੀਂ ਪਹਿਲਾਂ ਇੱਧਰ ਇੰਨਾ ਇੰਨਾ ਕੱਪੜਾ ਛੱਡ ਕੇ ਇਕੱਲੀ ਲੇਸ ਦੇ ਉੱਪਰ ਵੀ ਸਿਲਾਈ ਲਗਾ ਸਕਦੇ ਹੋ। ਇਹ ਤੁਸੀਂ ਦੇਖਣਾ ਕਿ ਤੁਸੀਂ ਕਿਸ ਤਰ੍ਹਾਂ ਸੌਖੇ ਤਰੀਕੇ ਨਾਲ ਜਿਹੜੀ ਲੈਸ ਲਗਾ ਸਕਦੇ ਹੋ। ਮੈਂ ਇੱਥੇ ਦੋਨੋਂ ਚੀ ਦੋਨੋਂ ਸਿਉਣਾ ਇੱਕ ਵਾਰ ਦੇ ਵਿੱਚ ਲਗਾ ਰਹੀ ਹਾਂ ਇਸ ਤਰੀਕੇ ਨਾਲ।
कपड़े भी सिंपल पहनते हैं, पजामा के बैठते हैं और ऐसे नहीं
ਇਸ ਤਰੀਕੇ ਨਾਲ ਆਪਾਂ ਗੁੰਮ ਲੈਸ ਜਿਹੜੀ ਲਗਾ ਸਕਦੇ ਹਾਂਗੇ।
हमने ऐसे
ਜੇਕਰ ਤੁਸੀਂ ਇਸ ਦੀ ਹੋਰ ਵੀਡੀਓ ਦੇਖਣਾ ਚਾਹੁੰਦੇ ਹੋ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ।
पापा को देख लो गाइस, सिंपल कपड़े बस ये।